ਕਹਿੰਦੇ ਮੂਲ ਨਾਲੋਂ ਵਿਆਜ ਜਿਹੜੇ ਜ਼ਿਆਦਾ ਪਿਆਰਾ ਹੁੰਦਾ ਹੈ। ਇਹ ਗੱਲ ਤਾਂ ਜੀ ਸੌ ਆਨੇ ਸੱਚ ਹੈ। ਕੱਲ੍ਹ ਮੈਂ ਸਾਰਾ ਦਿਨ ਫੋਨ ਦੀ ਵੇਟ ਕੀਤੀ ਕਿ ਕਦੋਂ ਮੇਰੀ ਭੈਣ ਵੱਲੋਂ ਫੋਨ ਆਏਗਾ ਤੇ ਕਦੋਂ ਕਹੇਗੀ ਕਿ ਤੂੰ ਆ ਜਾ, ਕਾਕਾ ਆ ਗਿਆ। ਤੇ ਇਹ ਵੇਟ ਮੇਰੀ ਜਾ ਕੇ ਕਿਤੇ ਰਾਤ ਨੂੰ ਖਤਮ ਹੋਈ ਤੇ ਜਦੋਂ ਮੈਂ ਦੇਖ ਲਿਆ ਕਾਕੇ ਦਾ ਮੂੰਹ, ਉਸ ਤੋਂ ਬਾਅਦ ਮੇਰੇ ਤੋਂ ਤਾਂ ਜੀ ਰਿਹਾ ਨਹੀਂ ਗਿਆ। ਮੈਨੂੰ ਹੋ ਗਿਆ ਕਿ ਬਸ ਹੁਣੇ ਉੱਡ ਕੇ ਪਹੁੰਚ ਜਾਵਾਂ ਕਾਕੇ ਦੇ ਕੋਲ। ਫਿਰ ਸਵੇਰੇ ਉੱਠੀ, ਫਟਾਫਟ ਸਾਰੇ ਘਰ ਦੇ ਕੰਮ ਕੀਤੇ ਤੇ ਆਪਣੇ ਲਈ ਡਰੈਸ ਤਿਆਰ ਕੀਤੀ ਤੇ ਆਪਣੇ ਕਾਕੇ ਲਈ ਡਰੈਸ ਤਿਆਰ ਕੀਤੀ। ਪਰ ਕਾਕਾ ਕਹਿੰਦਾ, ਨਹੀਂ, ਮੈਂ ਤਾਂ ਫਰੋਕ ਪਾ ਕੇ ਮਿਲਣ ਜਾਣਾ ਹੈ ਕਾਕੇ ਨੂੰ। ਤੇ ਫਿਰ ਜੀ ਉਹਦੇ ਪਾਈ ਫਰੋਕ। ਮੈਨੂੰ ਇਹ ਸੁਣ ਕੇ ਬਹੁਤ ਵਧੀਆ ਲੱਗ ਰਿਹਾ ਸੀ ਜਦੋਂ ਮੇਰੀ ਸਿਆਰਾ ਕਹਿ ਰਹੀ ਸੀ ਕਿ ਇੱਕ ਪ੍ਰਿੰਸੈਸ ਦੂਸਰੀ ਪ੍ਰਿੰਸੈਸ ਨੂੰ ਮਿਲਣ ਜਾ ਰਹੀ ਹੈ ਮਾਮਾ। ਤਾਂ ਉਹਦੇ ਇਹ ਤੋਤਲੇ ਜਿਹੇ ਬੋਲ ਆ, ਮੈਨੂੰ ਬਹੁਤ ਪਿਆਰੇ ਲੱਗ ਰਹੇ ਸੀਗੇ। ਸਿਆਰਾ ਨੂੰ ਤਿਆਰ ਕਰਨ ਤੋਂ ਬਾਅਦ ਮੈਂ ਆਪ ਤਿਆਰ ਹੋਈ, ਕਿਉਂਕਿ ਫਿਰ ਉਸ ਤੋਂ ਬਾਅਦ ਅਸੀਂ ਮਾਰਕੀਟ ਵੀ ਜਾਣਾ ਸੀਗਾ ਤੇ ਕਾਕੇ ਲਈ ਕੋਈ ਲੈਣੀ ਸੀਗੀ ਡਰੈਸ। ਤਾਂ ਪਾਪਾ ਮੈਨੂੰ ਲੈ ਕੇ ਗਏ ਮਾਰਕੀਟ ਦੇ ਵਿੱਚ ਤੇ ਮੈਂ ਮਾਰਕੀਟ ਦੇ ਵਿੱਚ ਜਾ ਕੇ ਲਈ ਕਾਕੇ ਲਈ ਡਰੈਸ। ਮਾਰਨਿੰਗ ਦਾ ਟਾਈਮ ਸੀਗਾ, ਹਾਲੇ ਤਾਂ ਅੱਧੀਆਂ ਦੁਕਾਨਾਂ ਖੁੱਲ੍ਹੀਆਂ ਵੀ ਨਹੀਂ ਸੀਗੀਆਂ ਤੇ ਜਦੋਂ ਮੈਂ ਦੁਕਾਨ 'ਚ ਗਈ ਤਾਂ ਉਸ ਟਾਈਮ ਡਸਟਿੰਗ ਚੱਲ ਰਹੀ ਸੀਗੀ। ਫਿਰ ਉਸ ਤੋਂ ਬਾਅਦ ਬਾਈ ਨੂੰ ਕਿਹਾ ਕਿ ਜਲਦੀ ਜਲਦੀ ਮੈਨੂੰ ਡਰੈਸ ਦਿਖਾ ਦਿਓ, ਮੇਰੇ ਤੋਂ ਹੁਣ ਵੇਟ ਨਹੀਂ ਹੋ ਰਹੀ ਤੇ ਮੈਂ ਜਾਣਾ ਆਪਣੀ ਭਾਣਜੀ ਦੇ ਕੋਲ। ਤੇ ਸਿਆਰਾ ਮੇਰੇ ਨਾਲੋਂ ਵੀ ਵੱਧ ਐਕਸਾਈਟਿਡ ਸੀਗੀ ਤੇ ਕਹਿੰਦੀ, ਮੰਮਾ, ਤੁਸੀਂ ਪਿੱਛੇ ਬੈਠੋ ਤੇ ਮੈਂ ਅੱਗੇ ਬੈਠੂੰਗੀ। ਤੇ ਉਹਨੂੰ ਮੈਡਮ ਜੀ ਨੂੰ ਬਿਠਾਇਆ ਅੱਗੇ ਤੇ ਮੈਂ ਬੈਠੀ ਪਿੱਛੇ। ਰਸਤੇ 'ਚ ਜਾਂਦੇ ਜਾਂਦੇ ਮੈਂ ਗਗਨ ਨੂੰ ਆਪਣਾ ਕਾਲਜ ਵੀ ਦਿਖਾਇਆ ਕਿ ਗ੍ਰੈਜੂਏਸ਼ਨ ਮੈਂ ਇੱਥੋਂ ਕੀਤੀ ਹੈ। ਤੇ ਉਸ ਤੋਂ ਬਾਅਦ ਜੀ ਪਹੁੰਚ ਗਏ ਅਸੀਂ ਹਸਪੀਟਲ ਦੇ ਵਿੱਚ ਤੇ ਉੱਥੇ ਜਾ ਕੇ ਸਾਡਾ ਸਵਾਗਤ ਸਭ ਤੋਂ ਪਹਿਲਾਂ ਮੇਰੇ ਭਾਣਜੇ ਤੇ ਭਤੀਜੇ ਨੇ ਕੀਤਾ। ਜਨਰਾਜ ਤੇ ਅਜ਼ਰਾਵਰ ਨੂੰ ਤਾਂ ਇੰਨਾ ਚਾਅ ਚੜ੍ਹਿਆ ਪਿਆ ਸੀ ਕਿ ਹੁਣ ਸਾਡੀ ਪ੍ਰਮੋਸ਼ਨ ਹੋ ਗਈ ਤੇ ਹੁਣ ਅਸੀਂ ਬਣ ਗਏ ਵੱਡੇ ਵੀਰੇ। ਤੇ ਸਾਰਿਆਂ ਨੂੰ ਇੰਨਾ ਚਾਅ ਚੜ੍ਹਿਆ ਪਿਆ ਸੀਗਾ, ਸਾਰੇ ਆਪਣੀ ਆਪਣੀ ਡਰੈਸ ਆ ਜਿਹੜੀ ਕਾਕੇ ਦੇ ਪਾ ਰਹੇ ਸੀਗੇ। ਅਜ਼ਰਾਵਰ ਤੇ ਸਿਆਰਾ ਨੇ ਤਾਂ ਕਾਕੇ ਨੂੰ ਖੂਬ ਸਾਰਾ ਤੰਗ ਕੀਤਾ, ਬਹੁਤ ਪਿਆਰ ਕੀਤਾ ਉਹਨੂੰ। ਇਹਨਾਂ ਦੋਨਾਂ ਨੂੰ ਤਾਂ ਵਿਆਹ ਜਿੰਨਾ ਚਾਅ ਚੜ੍ਹਿਆ ਪਿਆ ਸੀਗਾ ਤੇ ਬਿਨਾਂ ਢੋਲ ਤੋਂ ਹੀ ਠੁਮਕੇ ਲਗਾ ਰਹੇ ਸੀਗੇ ਤੇ ਭੰਗੜੇ ਪਾ ਰਹੇ ਸੀਗੇ। ਕਾਕੇ ਨੂੰ ਮਿਲਣ ਤੋਂ ਬਾਅਦ ਮੈਂ ਤਾਂ ਫਿਰ ਉਹਨੂੰ ਆਪਣੀ ਗੋਦ ਚੋਂ ਹੀ ਨਹੀਂ ਉਤਾਰਿਆ। ਮੈਨੂੰ ਪਿਆਰੀ ਹੀ ਇੰਨੀ ਲੱਗ ਰਹੀ ਸੀ ਛੋਟੀ ਜਿਹੀ ਗੁੜੀਆ। ਤੇ ਮੇਰਾ ਜਨਰਾਜ ਪੋਤਾ ਪੂਰਾ ਵੱਡੇ ਭਰਾਵਾਂ ਵਾਲਾ ਰੋਲ ਅਦਾ ਕਰ ਰਿਹਾ ਸੀਗਾ ਤੇ ਬੱਚਿਆਂ ਨੂੰ ਦੂਰ ਰੱਖ ਰਿਹਾ ਸੀਗਾ ਕਿ ਕਾਕੇ ਤੋਂ ਦੂਰ ਰਹੋ, ਕਿਤੇ ਉਹਦੇ ਕੋਈ ਸੱਟ ਪੇਟ ਨਾ ਲੱਗ ਜਾਵੇ। ਤੇ ਜਨਰਾਜ ਨੇ ਸਾਨੂੰ ਨਾਮ ਵੀ ਦੱਸਿਆ ਕਿ ਮਾਸੀ ਜੀ, ਮੈਂ ਆਪਣੀ ਭੈਣ ਲਈ ਇਹ ਨਾਮ ਸੋਚਿਆ ਏ। ਇਹ ਸੁਣ ਕੇ ਮੈਨੂੰ ਤਾਂ ਬਹੁਤ ਖੁਸ਼ੀ ਹੋਈ ਜੀ। ਉਸ ਤੋਂ ਬਾਅਦ ਅਸੀਂ ਲਈ ਜੀ ਚਾਹ ਤੇ ਕਾਕੇ ਨੂੰ ਦਿੱਤੇ ਗਿਫਟ। ਮੈਨੂੰ ਸਾਰੇ ਕਹਿ ਰਹੇ ਸੀਗੇ, ਹੁਣ ਕਾਕਾ ਸਾਨੂੰ ਵੀ ਫੜਾ ਦੇ, ਪਰ ਬੱਚਿਆਂ ਤੋਂ ਡਰਦੀ ਨੇ ਮੈਂ ਕਿਸੇ ਨੂੰ ਵੀ ਹੱਥ ਨਹੀਂ ਲਾਣ ਦਿੱਤਾ ਉਹਨੂੰ। ਬੱਚਿਆਂ ਨੇ ਤਾਂ ਪੂਰਾ ਹਸਪੀਟਲ ਹੀ ਆਪਣੇ ਸਿਰ ਤੇ ਚੁੱਕਿਆ ਪਿਆ ਸੀਗਾ। ਤੇ ਉਸ ਤੋਂ ਬਾਅਦ ਜੀ ਸਾਨੂੰ ਦਿੱਤਾ ਮਠਿਆਈ ਦਾ ਡੱਬਾ। ਸਾਰੇ ਆਪਣੇ ਆਪਣੇ ਮਠਿਆਈ ਦੇ ਡੱਬੇ ਲੈ ਕੇ ਜੀ ਘਰ ਨੂੰ ਆ ਗਏ ਵਾਪਿਸ। ਸੱਚੀ ਕਿਸੇ ਨੇ ਸੱਚ ਹੀ ਕਿਹਾ ਹੈ ਕਿ ਮੂਲ ਨਾਲੋਂ ਵਿਆਜ ਆ ਜਿਹੜਾ ਬਹੁਤ ਜ਼ਿਆਦਾ ਪਿਆਰਾ ਹੁੰਦਾ ਹੈ। ਮੈਨੂੰ ਛੋਟੀ ਜਿਹੀ ਗੁੜੀਆ ਦਾ ਬਹੁਤ ਪਿਆਰ ਆਇਆ। ਅੱਜ ਦਾ ਮੇਰਾ ਦਿਨ ਬਹੁਤ ਵਧੀਆ ਰਿਹਾ, ਬਹੁਤ ਖੁਸ਼ੀ ਭਰਿਆ ਦਿਨ ਸੀ। Thank you for watching. ਮਿਲਦੇ ਹਾਂ ਅਗਲੇ।